ਕਈਆਂ ਨੂੰ ਨਾ ਸਾਡਾ ਵਲੋਗ ਇੰਗਲਿਸ਼ ਵਿੱਚ ਸ਼ੋਅ ਹੁੰਦਾ ਏ, ਉਹ ਪਤਾ ਕਿਵੇਂ ਸਹੀ ਹੁੰਦਾ ਵਾ?
ਅੱਜ ਮੈਂ ਤੁਹਾਨੂੰ ਦੱਸਦਾ ਵੀ ਆ ਜਾਓ ਇੱਧਰ।
ਆ ਦੇਖੋ ਪੰਜਾਬੀ ਚ ਕਿਵੇਂ ਹੋਣਾ ਵਾ। ਗਾਈਜ਼, ਅਸੀਂ ਪ੍ਰੋਗਰਾਮ ਕਰਕੇ ਵਿਹਲੇ ਹੋ ਗਏ ਆ, ਸਮਾਨ ਸਮੂਨ ਸੰਭਾਲ ਲਿਆ ਕੁਛ
ਆ ਪੂਜਾ ਗਿਫਟ ਆਇਆ।
ਆ ਜਾਓ।
ਹੱਦ ਤੱਕ। ਮੰਮੀ ਇੱਥੇ ਆ, ਸਾਡੀ ਪੂਜਾ ਜੀ ਇੱਥੇ ਆ।
ਹਾਈ ਨਹੀਂ, ਇਹ ਤਾਂ ਮੰਮਾ ਨੇ ਲੈ ਲੈ, ਇਹ ਤਾਂ ਕਬਜ਼ਾ ਹੋ ਗਿਆ ਤੇਰੇ।
ਵਾਹ,
ਆ ਇਹ ਨਹੀਂ ਮਿਲਦਾ ਪੁੱਤ ਜੀ।
ਲੈ ਮੈਨੂੰ ਫੜਾ ਦੇ।
ਕੀ ਆ ਦਿਖਾਈ ਇੱਧਰ। ਇੱਕ ਮਿੰਟ ਪਹਿਲਾਂ ਇਹ
ਇਹ ਤਾਂ ਕਬਜ਼ਾ ਹੋ ਗਿਆ ਰੀਤ।
ਏਅਰਿੰਗਸ ਨੇ ਬੜੇ ਸੋਹਣੇ
ਉਹ ਬੜੇ ਸੋਹਣੇ ਰੀਆ ਨੇ ਦਿੱਤੇ ਨੇ ਇਹ।
ਹੈਂ। ਦਿਖਾਈ ਰੇ,
ਆ ਦੇ ਨਾਨੀ।
ਇੱਧਰ ਦਿਖਾਈ,
ਬਹੁਤ ਸੋਹਣੇ ਆ।
ਕਿੰਨੇ ਸੋਹਣੇ ਆਏ,
Thank you so much,
ਘੈਂਟ ਹੈ।
ਇੱਧਰ ਹੈ ਨਾ ਪੂਜਾ, ਬੈਠਾ।
thank you, thank you so much, thank you so much Diya.
ਲੈ ਆ ਆ ਛੱਡ ਕੇ ਉਹ ਚੱਕ ਲੈ, ਦੇਖੀ।
ਨਹੀਂ, ਆ ਉਹਦਾ ਹੀ ਆ, ਪਹਿਲਾਂ ਬਲੂ ਬਲੂ ਕਰਾਂਗੇ ਨਾ।
ਅੱਛਾ, ਦੋ ਲੈ ਗਈ ਸੀ ਉਹ।
ਇਹ ਕੋਈ ਸਿਨਰੀ ਆ ਰੀਤ।
ਇਹ ਤਾਂ ਸੀਨਰੀ ਆ।
ਹਾਂ
ਵਾਹ, ਹਾਂ ਕੀ ਚੱਕੀ ਚੂੰਗ ਪਾਂਦੀ ਮਟਿਆਰ,
ਚੱਕੀ ਪਾਦੀ ਮਟਿਆਰਾ।
ਹਾਂ ਹਾਂ।
ਮਟਿਆਰ।
ਹਾਂ,
ਆ ਦੇਖੀ ਲਿਖਿਆ ਚੱਕੀ ਚੂੰਗ ਪਾਂਦੀ ਮਟਿਆਰ।
ਚੁੱਪ ਪਾਂਦੀ ਮੁਟਿਆਰ।
ਪਰੇ ਕਰ ਹੱਥ।
ਆਹ ਲੈ ਕਿਸ਼ਤੀ ਜੀ ਰੀਤ।
ਇਹ ਕੀ ਆ ਭਲਾ, ਚੱਕੀ ਚ ਕੀ ਪਾਉਂਦੀ ਹੈ?
ਆਟਾ,
ਨਾ ਕਣਕ
ਆਟਾ ਨੀ, ਕਣਕ, ਦਾਣੇ।
ਚੌਲ, ਚੌਲ, ਦਾਣੇ, ਉਹੀ ਕਣਕ।
ਆਹ ਤਾਂ ਕਿਸ਼ਤੀ ਹੈ।
ਐਵੇਂ ਕਿਸ਼ਤੀ ਆ, ਉੱਤੇ ਉੱਤੇ ਜਮੈਟਰੀ ਆ।
ਉਹ ਕਹਿੰਦੇ ਜੇ ਉਹ ਉਹ ਕਹਿੰਦੇ ਜੇ ਪਾਣੀ ਪੂਣੀ ਆ ਗਿਆ ਤਾਂ ਆਪਣੇ ਤੁਰ ਕੇ ਬਾਹਰ ਚਲੇ ਜਾਇਓ।
ਤੈਨੂੰ ਪਤਾ ਹੀ ਆ, ਇੱਥੇ ਆਪਣੇ ਵੀ ਕਿਸ਼ਤੀ ਆ ਗਈ।
ਹੁਣ ਗੱਡੀਆਂ ਟਰਾਲੇ ਟਰਾਲੇ ਮਿੱਟੀ ਭਰ ਕੇ ਜਾਣ ਡਈ ਹੈ ਉਹ ਇੱਧਰ ਨੂੰ।
ਕਿੱਥੇ
ਜਮੈਟਰੀ
ਕੀ ਹੈ?
ਜਮੈਟਰੀ ਬਾਕਸ
ਲੈ ਜੀ।
ਮੈਂ ਕਿਹਾ ਹੀ ਸੀਗਾ, ਜਮੈਟਰੀ ਆ, ਮੈਂ
ਚੱਕ।
ਹੂੰ ਆ ਕੀ ਹੈ?
ਕਿਹਾ ਹੀ ਸੀਗਾ। ਪਤਾ ਨਹੀਂ ਮੇਰੇ ਕੀ ਆ।
ਚਲੋ ਜੀ, ਕੱਪ
ਸੀਪਰ ਹੈ, ਸੀਪਰ ਹੈ।
ਕੀ
ਛਿੱਪਰ ਆ ਪਾਪਾ ਕਹਿੰਦੇ।
ਸੀਪਰ ਨੂੰ ਇਹ ਦੁੱਧ ਪੀਂਦਾ ਵਾ ਜਵਾਕ।
ਪਾਪਾ ਟੇਪ ਤਾਰ।
ਉਹ ਆ ਲੈਂਪ,
ਨਹੀਂ ਨਹੀਂ, ਮੈਂ ਨਹੀਂ ਆ।
ਆ ਬਈ ਫੜੇ।
ਲੈਂਪ ਆ, ਉਹਦੇ ਲਾਈਟ ਜੀ ਪੈ ਰਹੀ ਹੈ,
ਉਹ ਵਾਹ ਵਾਹ, ਆਹ ਕਿੰਨੀ ਸੋਹਣੀ ਆ।
ਹੂੰ
ਦੇਖਿਆ ਨਾ? Lamp lamp
ਉਹ ਪਾਪਾ ਆ ਜਾਇਓ ਬਾਹਰ, ਆ ਦੇ ਦੋ ਤੁਸੀਂ, ਅਸੀਂ ਕਰਦੇ ਆ।
ਕੌਣ ਹੈ?
ਸੁਲਤਾਨ ਆ
ਸੁਲਤਾਨ ਹੈ।
ਆ ਜਾ।
ਹੁਣ ਪਾ ਪੈਸੇ ਸੁਣ ਸੈਲ ਸੁਲ ਪਾਊਗਾ ਮੈਨੂੰ ਤਾਂ ਲੱਗਦਾ ਇਹਦੇ।
ਆ ਦੇਖੋ ਕਿੰਨੀ ਲਾਈਟ ਓਏ।
ਸੱਚੀ ਲਾਈਟਾਂ। ਰਾਤ ਨੂੰ ਅੱਜ ਗਾਲਿਆ ਕਰੋ, ਰਾਤ ਨੂੰ ਅੱਜ ਗਾਲਿਆ ਕਰੋ।
ਚੱਲ ਰੀਤ, ਇੱਥੇ ਲਾ ਇਹ ਤਾਂ, ਨਾਲੇ ਜਿੱਧਰ ਨੂੰ ਮੂੰਹ ਕੋ ਮਰਜੀ ਘੁਮਾ ਲਓ ਇਹਦਾ ਹੈ।
ਕਰੋ ਲਾਈਟਾਂ ਸਾਰੀਆਂ ਕਰ ਦੋ, ਸਾਰੇ ਸਵਿੱਚਾਂ।
ਆਹ ਸਾਰੇ ਸਾਰੇ ਬੰਦ ਕਰ ਦੇ, ਸਾਰੇ ਕਰ ਦੇ,
ਇੱਕ ਆਹ ਵੀ ਸਵਿੱਚ ਕਰ ਦੇ ਉਧਰੋਂ। ਨਹੀਂ, ਦੂਜੀ
ਇੱਧਰਲੇ ਇੱਧਰਲੇ। ਹਾਂ, ਅਰੇ ਵਾਹ, ਕਿੰਨਾ ਚਾਨਣਾ ਹੈ ਹਨਾ, ਘੈਂਟ ਹੈ।
ਨਾ ਚਾਨਣਾ ਨਾਲ ਸਾਰਾ ਕੁਝ ਸਾਫ ਸੁਫ ਦਿੰਦਾ ਵਾ ਨਾਲੇ।
ਹੂੰ ਚਲ ਬਸ ਇੱਕ ਮਾਸੀ ਵਾਲਾ ਗਿਫਟ ਸੀਗਾ ਸੂਟ, ਉਹ ਹੁਣ ਸੰਭਾਲਤਾ ਇਹਨੇ।
ਚਲੋ ਆ ਹਾਂ, ਉਹ ਸੰਭਾਲਦਾ। ਉਹ ਚੱਕੋ ਉੱਥੋਂ।
ਚਲੋ ਸਾਰੇ ਗਿਫਟ ਬਹੁਤ ਸੋਹਣੇ ਸੀਗੇ,
ਸਭ ਤੋਂ ਜ਼ਿਆਦਾ ਸੋਹਣਾ ਗਿਫਟ ਕਿੱਥੇ ਆ?
ਬਹੁਤ ਗਿਫਟ ਸੀਗੇ, ਸੂਟ ਹੀ ਸੂਟ ਸੀਗੇ ਸਾਰੇ, ਸਾਂਭ ਤੇ ਅੱਧੇ ਤਾਂ।
ਹੁਣ ਇਹਨੂੰ ਕੀ ਖੋਲ ਕੇ ਦੇਖਦੀ ਆ, ਇਹਦੇ ਵਿੱਚ ਕੀ ਹੈ?
ਸਪੰਜ।
ਨਾ
ਬਸ ਹੋਰ ਕੁਛ ਨਹੀਂ ਇਹਦੇ ਚ।
ਨਹੀਂ ਭੈਣੇ, ਵਿੱਚ ਹੀ ਰੱਖ ਲੈਂਦੀ ਆ। ਨੌਹਾਂ ਜਿਹਾ ਤੋਂ ਕੰਮ ਹੁੰਦਾ ਨਹੀਂ, ਐਵੇਂ ਲਾ ਕੇ ਬਹਿ ਜਾਂਦੀਆਂ ਨੇ।
ਕੁੜੀਆਂ ਦਾ ਸ਼ੌਂਕ।
ਚਲੋ ਠੀਕ ਹੈ, ਬਸ Bye bye.
ਬਣਾਉਂਦੇ ਆ।
ਹਾਂ, ਇਹ ਬਣਾਉਨੇ ਆ ਅਸੀਂ,
ਆਹ ਕੀ ਆ?
ਇਹ ਉਹ ਹੈ ਰੈਮੇਡੀ ਛਾਈਆਂ ਵਾਲੀ, ਛਾਈਆਂ ਵਾਲੀ ਆ ਇਹ। ਹਾਂਜੀ ਗਾਇਸ, ਤੁਸੀਂ ਕੀ ਕਰਦੇ ਆ? Hello guys,
guys, ਇਹ ਸਬਜ਼ੀਆਂ ਪਾਣੇ ਆ।
ਆ ਦੇਖ, ਬਸ ਤੁਹਾਨੂੰ ਕੋਈ ਕੰਮ ਨਹੀਂ ਹੈਗਾ, ਭਾਂਡੇ ਚੱਕੀ ਖੜੇ ਆ। ਦੇਖ ਲਓ ਗਾਇਸ, ਇਹਨਾਂ ਨੂੰ ਕੋਈ ਕੰਮ ਨਹੀਂ।
ਚਾਚਾ ਕਹਿੰਦਾ ਜੱਗ ਲੈ ਜਾ, ਕਹਿੰਦਾ ਕਹਿੰਦਾ ਡੋਲੂ ਲੈ ਜਾ, ਹੁਣ ਪੀਪਾ ਖਾਲੀ ਕਰੀ ਜਾਂਦਾ
ਕੌਣ?
ਚਾਚਾ।
ਨਹੀਂ, ਬਹੁਤ ਪਿਆ ਹੋਇਆ ਯਾਰ।
ਗਾਇਸ, ਕਿਸੇ ਬੰਦੇ ਦਾ ਲਾਣਾ ਹੁਣ ਇਹ ਨਹੀਂ ਵੀ।
ਹਾਂ, ਖੱਟੇ ਤਾਂ ਕਰਾਂਗੇ ਹੀ, ਮਿੱਠੇ ਨਹੀਂ।
ਉਹ ਵੀ ਤਾਂ ਮੈਂ ਤਾਂ ਇੱਕ ਹੀ ਲੈ ਕੇ ਜਾਣਾ, ਦਾਲ ਦੂਲ ਦੀ ਫਿਰ ਨਹੀਂ। ਮੈਂ ਸੁਣ ਲਓ, ਚਾਚੇ ਨੇ ਦੂਜਾ ਵੀ
ਭਰਾਵਾ ਜੱਗ ਲੈ ਜਾ।
ਰੋਡ ਤਾਂ ਜਾਊਂਗਾ ਸਾਰੇ ਰਸਤੇ ਤੇ।
ਹਾਂ ਚੱਲ ਠੀਕ ਆ, Bye bye.
Bye bye guys.
Hey guys, welcome back to channel Aman Cheema vlogs ਸੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਸਟਾਰਟਿੰਗ ਹੋ ਰਹੀ ਹੈ ਗੁਰਦੁਆਰਾ ਸਾਹਿਬ ਤੋਂ ਹੈ।
ਤੂੰ ਮਾਮੇ ਵਾਲੀ ਜੁੱਤੀ ਪਾ ਕੇ ਆ ਗਿਆ?
ਮਾਮੇ ਵਾਲੀ ਨਹੀਂ ਗਈ, ਮਾਮੇ ਵਾਲੀ।
ਮਾਮੀ ਵਾਲੀ। ਹਾਂ,
ਗਾਇਸ, ਆ ਦੇਖੋ ਇੱਧਰ,
ਹੈਲੋ, ਆ ਪੂਜਾ ਦੀ ਜੁੱਤੀ ਫਸਾਈ ਫਿਰਦੀ ਹੈ,
ਉਹ ਮਾਮੀ ਇਹਦੀ ਪਾਈ ਫਿਰਦੀ ਹੈ।
ਸਾਡਾ ਦੋਨਾਂ ਦਾ ਨਾਮ।
ਪੈਰ ਇੱਕੋ ਹੀ ਆ ਨਾ।
ਛੋਟੇ ਛੋਟੇ ਮੈਨੂੰ ਵੀ ਦੇ ਦਿਓ।
ਵਾਹਿਗੁਰੂ ਜੀ ਸਤਨਾਮ। ਹਾਂ
ਤੁਹਾਨੂੰ ਪੈਸੇ ਨਹੀਂ ਦਿੱਤੇ।
ਇਹ ਗੱਲ ਸਹੀ ਗੱਲ ਆ, ਦੱਸਦੇ ਆ
ਦੇ
ਮੈਨੂੰ ਦੱਸ ਹੋਰ ਤਾਂ ਨਾ।
ਮੈਨੂੰ ਵੀ ਦੋ ਨਾ,
ਚਲ ਗਏ, ਭੁੱਖ ਲੱਗੇ ਨੇ ਪੈਸੇ ਇਕੱਠੇ ਕਰਨ।
ਅੜ ਯਾਰ, ਤੂੰ ਦਸ ਹੋ ਗਿਆ।
ਮੈਨੂੰ ਵੀ ਦੋ ਨਾ।
ਲੈ ਫਿਰ ਮੈਂ ਵੀ ਲੈ ਹੀ ਲੈਣਾ, ਸਾਰੇ ਲੈ ਰਹੇ ਆ ਜੀ।
ਆਏ ਉਹ ਬੱਤੋ ਦੇ
ਉਹ ਚੈੱਕ ਕਰੋ। ਚਲੋ ਦੋਸਤੋ, ਮੱਥਾ ਟੇਕ ਕੇ ਮਿਲਦੇ ਹਾਂ ਤੁਹਾਨੂੰ ਆਪਾਂ। ਹੁਣ ਆਪਾਂ ਤੁਰ ਪਏ, ਔਖੇ ਸੌਖੇ ਬੈਠੇ ਆ। ਵੇ ਮਾ- ਮਾਮੀ ਬੜਾ ਪੰਜਾਬੀ ਬੋਲੀ, ਕਹਿੰਦੀ ਵੇ ਮਾੜਾ ਜਿਹਾ ਉੱਠ ਜਾ।
ਮੈਂ ਮਾੜਾ ਜਿਹਾ ਉੱਠ ਜਾ।
ਆ ਬੜੀ ਆ ਮੰਮੀ।
ਹਾਂ, ਹੈਲੋ ਹੈਲੋ, ਕੀ ਲੈ ਕੇ ਆਏ ਆ ਤੁਸੀਂ?
ਅਸੀਂ ਅੰਤਰ ਪਏ ਆ ਬਾਬਾ ਜੀ ਦੇ,
ਬੋਲੋ ਬੋਲੋ, ਹੁਣ ਦੱਸੋ ਗੱਲ ਬਾਪੇ।
ਗੂਗਲ
ਬਾਬਾ ਜੀ ਦੇ ਗੁੱਗਲ ਲੈ ਕੇ ਆਏ ਆ।
ਇਹ ਅੱਛਾ, ਇਹ ਗੂਗਲ ਲੈ ਕੇ ਆਇਆ ਨਾ।
ਦੱਸੋ ਵੀ, ਦੱਸੋ।
ਮੰਮੀ ਫਿਰ ਕਹਿੰਦੀ, ਕੀ ਕਹਿੰਦੀ?
ਗੂਗਲ ਲੈ ਲੈ ਕੇ
ਗੂਗਲ
ਗੁੱਗਲ ਲੈ ਆਈ ਆ ਵੀ ਲੱਭੇ ਗੂਗਲ ਆ, ਕਹਿੰਦਾ ਕੀ ਗੂਗਲ?
ਆਇਆ, ਲੈ ਕੇ ਆਏ।
ਮੇਰੀ ਤਾਂ ਕਹਿੰਦੀ ਉਹ ਜਿਹੜੀ ਫੋਨ ਚ ਹੁੰਦੀ ਆ।
ਕਹਿੰਦਾ।
ਤੇ ਮੈਂ ਕਿਹਾ ਹਜੇ ਤਾਂ ਤੁਹਾਨੂੰ ਪਤਾ ਨਹੀਂ। ਮੈਂ ਕਿਹਾ ਬਸ ਤੇ ਬਸ
ਹਾਂ,
ਨਹੀਂ ਯਾਰ, ਨਾਨੀ ਨੂੰ ਗੱਲ ਦੱਸਣੀ ਨਹੀਂ, ਮੈਂ ਦੱਸਦਾ। ਅਹ ਨਾਨੀ ਕਹਿੰਦੀ ਲਵੇ ਮਾਮੇ ਨੂੰ ਗੂਗਲ ਨਹੀਂ ਲੈ ਗੂਗਲ ਨਹੀਂ ਲੈ ਕੇ ਆਏ। ਮਾਮਾ ਕਹਿੰਦਾ ਤੁਸੀਂ ਦੱਸਿਆ ਨਹੀਂ ਗੂਗਲ ਕਿੱਥੇ? ਰੀਤ ਕਹਿੰਦੀ ਫੋਨ 'ਚ।
ਉਹਨਾਂ ਵਾਲੀ ਗੂਗਲ ਨਹੀਂ ਹੋਈ, ਆਹ ਵਾਲੀ ਗੂਗਲ ਕਿੱਥੇ ਆ? ਮੰਮੀ ਗੂਗਲ ਦਿਖਾਇਓ।
ਆ ਆ ਭਾਈ ਲੈ ਦਿਖਾ ਦੋ। ਅਸੀਂ ਆ ਗੁੱਗਲ ਲੈ ਕੇ ਆਏ ਆ ਵੀ ਘਰ ਚ ਸੁੱਖ ਸ਼ਾਂਤੀ ਲਈ, ਭੂਤ ਪ੍ਰੇਤ ਹੋਵੇ ਉਹ ਦੂਰ ਚਲੀ ਜਾਂਦੀ ਆ।
ਸੁੱਖ ਸ਼ਾਂਤੀ।
ਤੁਹਾਡਾ ਭਲਾ ਵੇ
ਮਾਮੇ ਠੀਕ ਆ।
ਤੇ ਇਹ ਤੇ ਕਹਿੰਦਾ ਮ-
ਤੁਹਾਡੇ ਘਰੇ ਭੂਤ ਲੈ ਕੇ ਕਰਨਾ।
ਨਾਨੀ ਕੁੜੀ ਵਾਪਸ ਲੈ ਕੇ ਚੱਲੇ ਹੋ?
ਮੁਸ਼ਕਪੂਰ ਰਲਾ ਕੇ ਤੇ ਘਰ ਦੇ ਵਿੱਚ ਸੱਤ ਗੇੜਾ ਦਵਾ ਕੇ ਤੇ ਕੌੜੇ ਨਾਲ ਰੱਖ ਦੋ ਬਾਬਾ ਤੇ ਬਰਕਤ
ਇਹਦੇ ਇਹਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਬੂਟੀਆਂ ਪੈਂਦੀਆਂ ਜਿਹੜੀ ਗੂਗਲ ਹੈ ਨਾ,
ਹਾਂ
ਪਾਵੋ।
ਇਹਦੇ ਵਿੱਚ ਪਤਾ ਨੀ ਕਿੰਨੀਆਂ ਕੁ ਬੂਟੀਆਂ ਪੈਂਦੀਆਂ, ਠੀਕ ਹੈ। ਇਹਦੇ ਵਿੱਚ ਨਾਲ ਘਰ ਦੇ ਵਿੱਚੋਂ ਕੋਈ ਵੀ ਨੈਗੇਟਿਵਿਟੀ ਹੈ, ਕੁਝ ਵੀ ਹੈ।
ਆ ਕੀ ਹੋ ਗਿਆ?
ਭਾਵੇਂ ਹੌਲੀ ਹੌਲੀ ਦੇਖ ਕੇ ਚੱਲ।
ਹੌਲੀ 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 ਮੈਂ ਪੈਰ ਪੈਂਚਰ ਹੋਇਆ ਚਲੋ ਕੋਈ ਨੀ, ਮਾਲਕ ਤੰਦਰੁਸਤੀਆਂ ਰੱਖੇ, ਖੁਸ਼ੀਆਂ
ਟਾਇਰ ਪੈਂਚਰ ਆ।
ਪੱਠਿਆਂ
ਗੱਡੀ ਉਹ
ਪ੍ਰਾਪਤ ਕਰੇ।
ਵਾਲੀ ਗੱਡੀ ਹੈ,
ਆਹ ਟਰੱਕ ਵਾਲਾ ਜਿਹੜਾ।
ਹਾਂ, ਟਰੱਕ ਦਾ ਹੋਇਆ, ਗੱਡੀ ਦਾ
ਪੱਠਿਆਂ ਵਾਲੀ ਗੱਡੀ
ਚਲੋ ਉਹ ਤਾਂ ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ,
ਹੋਇਆ ਟਰੱਕ ਸੱਤ।
ਇਹ ਗੱਡੀ ਦੇ ਮਾਲਕ ਆਏ ਆ ਗੱਡੀ ਦਾ ਟਾਇਰ ਬਦਲਾਉਣ।
ਇਹ ਚੱਲਦੀਆਂ ਸੋਹਣੀਆਂ ਲੱਗਦੀਆਂ ਜਦੋਂ ਪੈ ਜੇ ਨਾ ਇਦਾਂ ਦੀ ਗੱਲ।
ਸਹੀ ਗੱਲ।
ਨਹੀਂ ਕਹਿਣਾ ਹੁੰਦਾ ਮੈਂ।
ਇੱਕ ਦਿਨ ਅਸੀਂ ਸਵੇਰੇ ਚਾਰ ਵਜੇ ਲੰਘੇ ਇੱਥੋਂ ਨਹਿਰ ਤੇ, ਇਕੱਲਾ ਹੀ ਬੰਦਾ ਉਹ ਖੜਾ ਅੱਗੇ ਜਾ ਕੇ ਟਾਇਰ ਬਦਲੇ ਵੱਡੀ ਗੱਡੀ ਦਾ।
ਇਹ ਦਰਖਤ 'ਚ ਵਾਪਸ ਸਾਈਡ ਤੋਂ ਟਾਹਣੀਆਂ ਕਾ ਫਸਾ ਦਿੰਦੇ ਆ।
ਮੈਂ ਕਿਹਾ ਬੰਦੇ ਦੀ ਹਿੰਮਤ ਨਹੀਂ ਪੈਂਦੀ ਇਕੱਲੇ ਬੰਦੇ ਦੀ ਰਾਤ ਨੂੰ ਉੱਤਰ ਕੇ ਗੱਡੀ ਟਾਇਰ ਬਦਲਣ।
ਦੂਰੋਂ ਪਤਾ ਲੱਗ ਜਾਂਦਾ ਵੀ ਗੱਡੀ ਖਰਾਬ ਹੈ ਨਾ।
ਹਾਂ, ਅੱਜ ਕੱਲ ਮੌਸਮ ਮੌਸਮ ਨੀ ਮਾਹੌਲ ਨੀ ਨਾ ਚੰਗਾ ਜਿੰਦਾ ਦਾ ਹਨਾ, ਮਾਹੌਲ ਦੇ ਹਿਸਾਬ ਨਾਲ ਮੈਂ
ਮੌਸਮ। ਚਲੋ ਦੋਸਤੋ ਹੁਣ ਆਪਾਂ ਰੁੱਕ ਕੇ ਮਿਲਦੇ ਆ।
ਹੈਲੋ ਯਾਰ, ਆਹ
ਤਾਂ ਹੁਣ ਆਪਾਂ ਘਰੇ ਆ ਘਰੇ ਆ ਕੇ ਬਣਾਈਏ ਚਾਹ ਗਾਇਸ। ਸਾਡੇ ਪਾਪਾ ਪਏ ਨੇ, ਸਾਡੀ ਮਾਮੀ ਪਈ,
ਚਾਹ ਕਿੰਨੇ ਬਣਾਈ ਹੈ ਇਹ ਵੀ ਦੱਸੋ।
ਪਾਪਾ ਨੇ ਗਾਇਸ।
ਚਾਹ ਮੈਂ ਬਣਾਈ ਹੈ ਗਾਇਸ,
ਚਾਹ ਬਣਾਈ ਆ ਹਰਦੀਪ ਨੇ।
ਉਹ ਸਾਡੀ ਪਿੱਛੇ ਮਾਮੀ ਹੈ ਛੋਟੀ ਜੀ, ਸੁੱਤੀ ਪਈ ਹੈ ਬੱਚੀ ਜੀ।
ਬਚੀ ਜੀ।
ਮਾਮੀ ਹੈ ਗਾਇਸ।
ਐਸ ਸਾਈਜ਼।
ਨਹੀਂ ਮਾਮਾ
ਸਹਿਜ ਨੂੰ ਤਾਂ ਐ ਕਰਦੇ ਜਿਵੇਂ ਅਗਲੇ ਨੇ ਕੱਪੜੇ ਕੋਰੀਅਰ ਕਰਨੇ ਹੁੰਦੇ।
ਉਹ ਐਸ ਸਾਈਜ਼ ਦਾ, ਮੈਂ ਐਲ ਸਾਈਜ਼ ਦਾ।
ਨਹੀਂ ਨਹੀਂ ਇਹ ਨਹੀਂ ਹੈ, ਤੂੰ ਐਕਸਐਸ ਆ। ਪੁੱਛ ਕਿਵੇਂ extra small
ਹਾਂ ਹਾਂ
ਇੱਕ ਨਾਲ
E S C S C
ਕੰਜਰ।
Hello Areet ਦੇ ਤਾਂ ਇਹਦੇ ਕੱਪੜੇ ਸੇਮ ਸੇਮ ਹੈ ਨਾ।
ਤੇਰੇ।
ਬਸ ਮੇਰੇ ਸੂਟ ਨਹੀਂ ਆਣੇ ਕੱਲੇ ਬਸ।
ਉਹ ਮਾਮੂ ਗਏ ਸਾਡੇ ਪਏ
ਆ ਜਾਣਗੇ,
ਐਦਾਂ ਦੇ।
ਹੋਏ ਨੇ, ਉਹ ਦੇਖੋ ਉਹ ਦੇਖੋ ਸਾਡੇ ਮਾਮੂ ਪਏ ਨੇ।
ਆ ਜਾਣੇ।
ਕੋਈ ਸ਼ੱਕ ਨਹੀਂ।
ਇੱਧਰ ਸਾਡੀ ਨਾਨੀ ਬੈਠੀ ਹੈ
ਮੈਂ ਫਿਰ ਕਹਿਣ ਲੱਗੀ ਸੀ ਮੰਮੀ ਨੂੰ, ਮੈਂ ਕਿਹਾ ਮੰਮੀ ਮੇਰਾ ਸੂਟ ਵਾ।
ਗਏ। ਸਾਡੀ ਮਾਮੀ ਹਿੰਦੀ ਬੋਲਦੀ ਹੈ ਵੈਸੇ ਤਾਂ, ਇੰਦੌਰ ਵਾਲੀ।
ਇੰਡੋਰ ਇੰਡੋਰ
ਓਏ ਇੰਦੌਰ ਵਾਲੀ ਨਹੀਂ ਹੈਗੀ, ਇੰਡੋਰ ਵਾਲੀ ਹੈ। ਇੰਡੋਰ ਵਾਲੀ, ਇੰਦੌਰ ਵਾਲੀ ਨਹੀਂ ਕਿਹਾ ਮੈਂ, ਇੰਡੋਰ ਕਿਹਾ।
ਇੰਡੋਰ ਇੰਡੋਰ ਇੰਡੋਰ।
ਹੈ ਆਲਾ ਸਾੜੀ ਉਹ ਗੱਲ ਪੱਕੀ ਹੈ, ਮੁੜ ਕੇ ਸਾੜੀ ਦਾ ਵਜਣਾ ਤਾਂ ਡਿੱਗ ਜਾਣਾ।
ਮਾਮੀ ਕਹਿੰਦੀ ਮੈਂ ਸਾੜੀ ਪਾਣੀ ਆ। ਮਾਮਾ ਮਾਮਾ ਕਹਿੰਦਾ ਸੂਟ ਤਾਂ ਤੂੰ ਮਸਾ ਪਾਣੀ ਹੈ, ਸਾੜੀ 'ਚ ਡਿੱਗਦੀ ਫਿਰੇਂਗੀ। ਤਾਂ ਦੋਸਤੋ ਚਲੋ ਹੁਣ ਆਪਾਂ ਚਾਹ ਪੀ ਲਈਏ, ਫਿਰ ਮਿਲਦੇ ਆ।
ਚੱਲ ਇਹਨੇ ਕਿਹੜਾ ਪਹਿਲੇ ਦਿਨ ਖਾਧਾ ਤੇ ਮੰਮੀ ਨੈਤੀ।
ਦੋਸਤੋ ਚਾਹ ਵਗੈਰਾ ਪੀ ਕੇ ਆਪਾਂ ਫ੍ਰੀ ਹੋ ਗਏ ਤੇ ਦੋਸਤੋ ਹੁਣ ਸਾਰੇ ਨਾਨੀ ਤੇ ਮਾਮੂ ਹੁਣੀ ਘਰੇ ਚਲ ਗਏ ਨੇ। ਤੇ ਗਾਇਜ਼ ਇੱਧਰ ਹੁਣ ਸਲਾਹ ਕਰਦੇ ਵੇ ਗਾਇਜ਼ ਕੀ ਕੀ ਗੜਬੜ ਹੋਈ ਸੀ ਥੋੜੀ।
ਮੈਨੂੰ ਤਾਂ ਲੱਗਦੀ ਹੋਈ ਨਹੀਂ ਹੈਗੀ ਉਹ।
ਦੋਸਤੋ
ਕੀ ਖਰਾਬ ਹੋ ਗਈ ਹੈ?
ਹਾਂ,
ਨਹੀਂ ਮੁਝੇ
ਦੋਸਤੋ ਥੋੜੀਆਂ ਬਹੁਤੀਆਂ ਗੜਬੜ ਫੰਕਸ਼ਨ ਹੋਈਆਂ ਬਾਰਿਸ਼ ਕਰਕੇ। ਤੇ ਹਾਂਜੀ ਮੰਮਾ ਜੀ, ਤੁਹਾਡਾ
ਕੀ ਖਰਾਬ ਹੋ ਗਈ ਆ?
ਥੋੜੀਆਂ ਬਹੁਤੀਆਂ ਬਥੇਰੀਆਂ ਹੋਈਆਂ, ਸਾਰੀਆਂ ਗੜਬੜਾਂ ਹੀ ਸੀਗੀਆਂ ਇੱਥੇ।
ਤੁਹਾਡਾ ਓਵਰਆਲ ਵਿਊ ਕਿੱਦਾਂ ਸੀ
ਮੇਰਾ ਤਾਂ ਬਿਲਕੁਲ ਬੇਕਾਰ,
ਤੁਹਾਡਾ ਪਾਪਾ?
ਸਭ ਤੋਂ ਜ਼ਿਆਦਾ ਬੇਕਾਰ ਉਹੀ ਸੀਗਾ ਜਿਹੜੇ ਸਾਡੀ ਗੱਲ ਸੁਣ ਲਓ, ਸਾਡੀ ਗੱਲ ਸੁਣ ਲਓ, ਪਤਾ ਨਹੀਂ ਗੱਲਾਂ ਸੁਣਨ ਨੂੰ ਕੀ ਸੁਣਾਉਣਾ ਹੁੰਦਾ ਵੀ ਅਗਲੇ ਨੂੰ ਖਾਣ ਪੀਣ ਹੀ ਨਹੀਂ ਦਿੰਦੇ।
ਦੇਖ ਦੇਖ ਖਰਾਬ ਹੋ
ਗਾਇਜ਼ ਮੇਰੇ ਪਾਪਾ ਨੂੰ ਖਾਣਾ ਪੀਣ ਦਿੱਤਾ ਮੇਰੀ ਮੰਮੀ, ਤਾਂ ਕਰਕੇ ਕਹਿੰਦੇ ਵਧੀਆ ਨਹੀਂ ਸੀ।
ਨਹੀਂ। ਆ ਸੁਣ, ਦੇਖੀਏ ਉਹ ਲਾਈਟ ਗਈ ਹੈ।
ਹਾਂ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ ਆਪਾਂ ਹੁਣ ਫੰਕਸ਼ਨ ਨਿਬੇੜ ਕੇ ਸਾਰਾ ਕੁਝ ਨਿਬੜ ਕੇ ਅੱਜ ਗਾਇਸ ਚਾਰ ਦਿਨ ਹੋ ਗਏ ਆ, ਹੁਣ ਚੌਥੇ ਦਿਨ ਵਲੌਗ ਸ਼ੁਰੂ ਕਰ ਰਹੇ ਆ। ਆ ਸਾਡੇ ਸ਼ਹਿ
ਹੈਲੋ ਗਾਇਸ, क्या हाल चाल है गाइस?
ਆ ਗਿਆ
आज है हमारे छुटकू का बर्थडे।
ਗਾਇਸ, ਅੱਜ ਦਾ ਅਸਲ ਬਰਥਡੇ ਆ, ਉਹਦਾ ਅਸੀਂ ਜਾਲੀ ਬਣਾਇਆ ਸੀ।
ਜਲਦੀ ਨਹੀਂ ਮਨਾਇਆ ਗਾਇਸ।
ਇੱਕ ਮਿੰਟ ਮੈਂ
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਆਦਾਬ, ਨਮਸਕਾਰ। ਅੱਜ ਅਸੀਂ ਬਹੁਤ ਦਿਨਾਂ ਬਾਅਦ ਮਿਲਣ ਲੱਗੇ ਆ ਤੁਹਾਨੂੰ, ਚਾਰ ਪੰਜ ਦਿਨ ਹੋ ਚੁੱਕੇ ਆ, ਕਿਉਂਕਿ ਇਹਦਾ ਬਰਥਡੇ ਆਪਾਂ ਮਨਾਇਆ ਸੀ ਛੇ ਤਰੀਕ ਨੂੰ, ਸੱਤ ਤਰੀਕ ਨੂੰ ਸਰਾਧ ਉਤਰਨੇ ਸੀ ਤੇ ਅੱਜ ਦਸ ਤਰੀਕ ਹੈ, ਅੱਜ ਵੀ ਸਰਾਧ ਹੀ ਹੈ, ਠੀਕ ਹੈ, ਪਰ ਅੱਜ ਇਹਦਾ ਅਸਲੀ ਬਰਥਡੇ ਆ।
ਗਾਇਸ ਆਪਾਂ ਗਾਇਸ ਆਪਾਂ ਦਾ ਬਰਥਡੇ ਕਿਉਂ ਮਨਾ ਰਹੇ ਗਾਇਸ? ਸਾਨੂੰ ਚਾਰ ਤਰੀਕ ਨੂੰ ਨਹੀਂ ਲੱਭੀ ਸੀ, ਦਸ ਤਰੀਕ ਨੂੰ ਇਹਦਾ ਬਰਥਡੇ ਰੱਖਿਆ ਸੀ।
ਮੈਂ ਲੱਭਾ ਸੀਗਾ ਤੇ ਮੈਂ ਕਿਹਾ ਬਹੁਤ ਸੋਹਣਾ ਜਿਹਾ ਲੱਟ ਪਟਾ ਤੂੰ ਤੂੰ
ਚੱਕ ਕੇ ਲਿਆਂਦਾ ਸੀਗਾ ਰੂੜੀ ਤੋਂ। ਮੰਮੀ ਦੱਸਿਓ, ਚੱਕਿਆ ਸੀ ਨਾ ਰੂੜੀ ਤੋਂ? ਰੂੜੀ ਤੋਂ ਚੱਕਿਆ ਸੀ ਨਾ?
ਹਾਂ, ਉਹ ਮੁੱਲਾਪੁਰ ਜਿਹੜਾ ਹਸਪੀਟਲ ਨਹੀਂ ਆ,
ਇਹ ਇਹ ਤਾਂ ਸੀ ਇਹ ਤਾਂ ਅਸੀਂ ਸਾਲਾ ਮੰਗ ਮੰਗ ਕੇ ਲਿਆਂਦਾ ਸੀ, ਮੰਗ ਮੰਗ ਕੇ ਲਿਆ ਲੋ।
ਮੰਗ ਮੰਗ ਕੇ ਲਿਆ ਵੀ ਆਹ ਸਾਨੂੰ ਦੇ ਦਿਓ, ਵੀ ਆਹ ਸਾਨੂੰ ਦੇ ਦਿਓ।
ਖੋ ਖੋ ਕੇ ਲਿਆ, ਖੋ ਖੋ ਕੇ।
ਆਹ ਦੇਖੋ ਗਾਇਸ, ਗੋਰੇ ਹੁਣ ਮਾਰੇ ਲੈਟ ਜਦੀ ਐ ਨਹੀਂ ਕਰ ਲੈਂਦੇ ਆਪ ਜਲਦੀ।
ਉਹ ਹਨੇਰਾ ਪੈਂਦਾ ਫਿਰ, ਬੰਦ ਹੀ ਕਰ ਦੋ ਇਹਨੂੰ ਲਾਈਟ ਨੂੰ ਸਗੋਂ।
ਗਾਇਸ ਹੁਣ ਆਪਾਂ ਚੱਲੇ ਹਾਂ ਗੁਰਦੁਆਰੇ, ਤਾਂ ਚਲੋ ਚੱਲਦੇ ਆਂ ਜੀ।
ਚਲੋ ਚੱਲੀਏ ਫਟਾਫਟ।
ਦੋਸਤੋ ਇਹ ਦੋਸਤੋ ਆ ਗਏ ਨੇ। ਉਹ ਖਿੜਕੀ ਲਾ, ਮੇਰੀ ਖਿੜਕੀ ਲਾ ਦੇ। ਦੋਸਤੋ ਆਪਾਂ ਲੋਕ ਲਾ ਲਏ ਕਿਉਂਕਿ ਮੰਮਾ ਹਰ ਵਾਰੀ ਬਹਿ ਜਾਂਦੇ, ਅੱਜ ਨਹੀਂ ਬਹਿਣ ਦੇਣਾ ਆਪਾਂ। ਆਹ ਦੇਖੋ ਇਸ ਟੱਟੀ ਜੇ ਫਿਰਦੇ ਨੇ, ਸ਼ੀਸ਼ੇ 'ਚ ਦੇਖਦੇ ਆਪਦੇ ਆਪ ਨੂੰ ਜਿਵੇਂ ਅਸੀਂ ਬਹੁਤ ਸੋਹਣੇ ਹੁੰਨੇ ਆ। ਆਹ ਦੇਖੋ ਇੱਧਰ ਮੈਨੂੰ ਕਹਿੰਦੀ ਚਾਲੇ ਥੱਪੜ ਏਦਾਂ ਬਣੇ ਜਿਵੇਂ ਪੈਟਰੋਲ ਪੰਪ ਤੇ ਨੰਬਰ ਡਿੱਗਦੇ ਹੁੰਦੇ ਆ, ਐ ਲੱਗਦਾ ਜਿਵੇਂ ਚਿੱਟੇ ਜਹਾਜ਼ ਚੋਂ ਨਿਕਲ ਕੇ ਆਈ ਹੁੰਦੀ ਆ। ਗਾਇਸ ਮੈਨੂੰ ਕੁਛ ਕਹਿ ਆਪ ਆਪਣਾ ਹੀ ਨਾਮ ਲਈ ਜਾਂਦੀ ਆ, ਆਪਣਾ ਹੀ ਨਾਮ ਲਈ ਜਾਂਦੀ ਆ, ਆਪਣਾ ਹੀ ਨਾਮ ਲਈ ਜਾਂਦੀ ਆ। ਹਾਂ ਪਹਿਲਾਂ
ਆਹ ਦੇਖ ਲਓ, ਦੇਖੀ ਮੈਨੂੰ ਬਾਹਰ ਨਹੀਂ ਦਿੰਦਾਗਾ।
ਪਹਿਲਾਂ ਵੀਰਾ ਕਹਿ, ਵੀਰਾ
ਵੀਰਾ ਵੀਰਾ
ਸੋਹਣਾ ਵੀਰਾ, ਅੱਗੇ ਤੋਂ ਕਦੀ ਨਹੀਂ ਕੁੱਟੂੰਗਾ।
ਆ ਜਾ, ਧੁੱਪ ਲੱਗਦੀ ਆ।
ਯਾਰ ਖੋਲ ਦੇ।
ਤੂੰ ਕਹਿੰਦਾ ਕੁੱਟੂੰਗਾ ਨਹੀਂ, ਇੱਕ ਵਾਰੀ ਕਹਦੇ ਕੁੱਟੂੰਗਾ ਨਹੀਂ। ਇਸ ਤੋਂ ਜੇ ਮੈਂ ਕੁੱਟੂੰਗਾ ਤਾਂ
ਪਾਪਾ ਖੋਲੀ, ਪਾਪਾ ਖੋਲੀ, ਲਓ ਖੋਲੀ, ਖੋਲ ਲਾ ਹੁਣ। ਤੂੰ ਵੀ ਖੜਾ ਹੀ।
ਜੇ ਅੱਜ ਤੋਂ ਬਾਅਦ ਤੋਂ ਮੈਨੂੰ ਕੁੱਟਿਆ ਨਾ, ਫਿਰ ਮੈਂ ਅੱਗੇ ਬੈਠਾ ਕਰਨਾ।
ਕੀ ਕਹਿਣਾ ਮੈਂ?
ਇਹੀ ਕਹਿਣਾ ਵੀਰੇ ਸੌਰੀ, ਅੱਗੇ ਤੋਂ ਬਾਅਦ ਨਹੀਂ ਕੁੱਟੂੰਗਾ।
ਵੀਰੇ, ਜੇ ਤੂੰ ਕੁੜੀਆਂ ਮਗਰ ਨਹੀਂ ਜਾਏਂਗਾ, ਤੈਨੂੰ ਅੱਗੇ ਤੋਂ ਬਾਅਦ ਨਹੀਂ ਕੁੱਟੂ।
ਮੈਂ ਕੁੜੀ ਮਗਰ ਨਹੀਂ ਜਾਂਦਾ,
ਚਲ ਆ ਜਾ ਫਿਰ।
ਕਹਿ ਕੁ ਨਹੀਂ ਕੁੱਟੂੰਗਾ।
ਕੁੱਟੂ ਆਉਣ ਤੋਂ ਵੱਧ ਕੁੱਟੂ
ਫਿਰ ਤੈਨੂੰ ਪਤਾ ਮੈਂ ਵੀ ਤੇਰੇ ਮੁੰਡਾ ਹੀ ਆ।
ਤੇ ਫਿਰ ਮੇਰਾ ਹੀ ਰਹਿਣਾ।
ਜਿੱਦ ਤੇ ਆ ਗਿਆ ਤਾਂ ਫਿਰ ਮੈਂ ਮੈਂ ਨਹੀਂ ਜਾਂਦਾ। ਬਹਿ ਕੇ ਦਿਖਾ, ਤੂੰ ਵੀ ਜਾ ਕੇ ਦਿਖਾ ਦੇ।
ਮਨਿੰਦਰ
ਤੇਰੇ ਕੀ ਆ ਮਨਿੰਦਰ ਜਦ ਹੀ ਬੋਲਣ ਲੱਗ ਜਾਂਦੇ ਆ।
ਲੈ ਲੈ ਲੈ, ਬਹਿ ਜਾ। ਉਈ ਉਈ।
ਮੈਂ ਜਾਣਾ ਹੀ ਨਹੀਂ ਆ, ਫੜ ਲਓ, ਮੈਂ ਜਾਣਾ ਹੀ ਨਹੀਂ।
ਆਈ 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 ਕਰਦੇ ਨੇ ਅਸੀਂ ਫਿਰ, ਅਸੀਂ ਕੁੱਤੇ ਖਾਣੀ ਆਈ ਕਰਦੇ ਹੁੰਦੇ ਆ।
ਮੈਂ ਚੱਲਾਂ, ਬਾਏ ਬਾਏ।
ਜਾ ਉਹ ਦੇਖੀ ਰਸਕੇ ਬਣਾ ਉਹਦੀ ਵੀਡੀਓ।
ਉਹ ਹੱਸ ਕੇ ਭੱਜ ਗਿਆ ਗਾਈਸ, ਕਹਿੰਦਾ ਮੈਂ ਨਹੀਂ ਜਾਣਾ। ਜਾਣ ਦੇ ਫਿਰ, ਨਹੀਂ ਜਾਂਦਾ ਤਾਂ ਨਾ ਜਾ, ਦਫਾ ਹੋ। ਮਿਹਨਤਾਂ ਨਹੀਂ ਕਰ ਦਿੰਦੇ ਅਸੀਂ ਕਿਸੇ ਦੀਆਂ। ਹਾਂ ਲੈ, ਮਿਹਨਤਾਂ ਨਹੀਂ ਕਰ ਦਿੰਦੇ ਅਸੀਂ ਕਿਸੇ ਦੀਆਂ, ਨਹੀਂ ਕਰਦੇ ਮਿਹਨਤਾਂ, ਨਹੀਂ ਕਰਦੇ।
ਅਸੀਂ ਨਹੀਂ ਕਰਦੇ। ਬੈਠ ਏਦਾਂ ਚਪੇੜਾ ਮਾਰ ਕੇ ਬਿਠਾਉ ਨਹੀਂ ਤਾਂ ਬਿਠਾ ਦੇ, ਚਪੇੜਾ ਮਾਰ ਕੇ ਬਿਠਾਉ।
ਲੈ ਕੇ ਜਾਣਾ ਕਿ ਨਹੀਂ?
ਵੀਰੇ ਬਹਿ ਜਾ,
ਯਾਰ ਬੈਠੇਗਾ ਤਾਂ ਹੀ ਲੈ ਕੇ ਜਾਵਾਂਗੇ।
ਗੱਡੀ ਮੈਂ ਚਲਾਉਂਗਾ।
ਆ ਤੂੰ ਮੂੰਹ 'ਚ ਕੈਮਰੇ ਵੜਦਾ ਨਾ ਨਾ ਆਪਦਾ ਦੇ ਲੈ ਇੱਧਰ।
ਚੱਲ ਬੈਠ,
ਦੇਖੋ ਤੁਹਾਨੂੰ ਇੱਕ ਕਹਾਵਤ ਸੁਣੀ ਆ, ਨਾ ਖੇਡਣਾ ਨਾ ਖੇਡਣ ਦੇਣਾ,
ਹਾਂ,
ਅਸੀਂ ਖੇਡਾਂਗੇ ਵੀ।
ਠੀਕ ਮੁੱਤਣਾ ਖੇਡ ਲਓ।
ਗਰਮੀ ਲੱਗਦੀ, ਜਲਦੀ ਕਰ, ਵੜ ਜਾ। ਰਾਮ ਹੋ ਕੁੱਤਾ।
ਇਹ ਬਹੁਤ ਖਰਾਬ ਹੈ ਜਵਾਕ ਜਿਹਾ, ਪਤਾ ਨਹੀਂ ਕਿੰਨਾ ਦਾ ਵਾ,
ਇਹ ਹੋਈ ਨਾ ਪੰਜਾਬ ਵਾਂਗੂ।
ਤੁਹਾਡਾ ਹੀ ਹੈ।
ਪਤਾ ਨਹੀਂ ਕਿਹਦੇ ਤੇ ਗਿਆ। ਓਏ, ਇਹ ਕੀ ਕਰੀ ਜਾਂਦੇ ਆ
ਤੀਜਾ ਗੇਅਰ ਪਾਣ ਤੇ ਚਲਾਉਣੀ ਆਉਂਦੀ ਨਹੀਂ।
ਯਾਰ? ਤੂੰ ਤਾਂ ਕੱਚਾ ਡਰਾਈਵਰ ਵਾਲੀਆਂ ਗੱਲਾਂ ਕਰੀ ਜਾਂਦੇ।
ਤੂੰ ਬੜੇ ਪੱਕੇ ਵਲੌਗਰਾਂ ਵਾਲੀ ਕਰ ਜਾਨੀ, ਹੱਥ ਤੇ ਐਂ ਕਰਦਾ।
ਕਰੀ ਜਾਨੀ। ਹਾਏ
ਕਰੀ ਜਾਨੀ ਤੇਰਾ,
ਉਹ ਗਲਤੀ ਨਿਕਲ ਕਰੀ ਜਾਨੀ ਲੈਣਾ।
ਹਾਏ ਹਾਏ ਹਾਏ,
ਕਰੀ ਜਾਨੀ ਤੇਰਾ, ਕਰੀ ਜਾਨੀ ਤੇਰਾ, ਕਰੀ ਜਾਨੀ ਤੇਰਾ।
ਸੌਰੀ ਮੰਮਾ, ਸੌਰੀ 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 ਸੌਰੀ।
ਤੂੰ ਤਾਂ ਮੈਨੂੰ ਬੁਲਾਇਆ ਹੀ ਨਾ ਕਰ,
ਮੈਂ ਪੈਸਾ ਮੇਰੇ ਕੋਲ ਤੋਂ ਮਾਰਦਾ।
ਤੂੰ ਤਾਂ ਮੈਨੂੰ ਬੁਲਾਇਆ ਹੀ ਨਾ ਕਰ।
ਯਾਰ, ਆਪਣੀ ਭੈਣ ਭਰਾਵਾਂ ਵਾਲੀ ਗੱਲ ਆ।
ਤੇਰੀ ਭੈਣ ਭਰਾਵਾਂ ਵਾਲੀ ਗੱਲ ਸੀ
ਮੈਨੂੰ ਨਾ ਆਪੋ ਤੈਨੂੰ ਪਤਾ ਮੈਨੂੰ ਪਿਆਰ ਆ ਜਾਂਦਾ ਫਿਰ।
ਤੇ ਮੈਨੂੰ ਮੈਨੂੰ ਗੁੱਸਾ ਆ ਜਾਂਦਾ, ਮੈਂ ਮੁੱਕੀ ਮਾਰ ਕੇ ਨਾਸਾਂ ਭੰਨ ਦੂੰ ਅੱਜ ਤੇਰੀਆਂ।
ਮੈਂ ਬੰਦਾ ਨਾ ਜੀਭ ਨਾ ਬੰਨ ਲੈਣਾ।
ਚਲੋ ਠੀਕ ਹੈ ਗਾਈਜ਼, ਆਪਾਂ ਚੱਲੇ ਵੈਸੇ ਗੁਰਦੁਆਰੇ, ਇਹ ਮਖੱਪ ਕਰਦਾ ਵਾ, ਠੀਕ ਹੈ?
ਅੱਜ ਨੂੰ
ਤੇ ਆਪਾਂ ਗੁਰਦੁਆਰੇ ਜਾ ਕੇ ਫਿਰ ਮਿਲਦੇ ਆ ਤੁਹਾਨੂੰ। Bye bye.
ਤਾਂ ਦੋਸਤੋ, ਹੁਣ ਆਪਾਂ ਪਹੁੰਚ ਗਏ ਆ। ਤੁਸੀਂ ਚੱਕੋ, ਮੈਂ ਤਾਂ ਦੋਨੇ ਹੱਥ ਜੂਠੇ ਕਰ ਲਏ।
ਚਾਬੀ ਵੀ ਨਹੀਂ ਫੜਨੀ।
ਨਹੀਂ ਫੜਨੀ।
ਕੀ ਹੋ ਗਿਆ?
ਸਿਨੇਮੈਟਿਕ ਸ਼ਾਟ ਲੈ ਰਿਹਾ।
ਉਧਰ ਦੇਖੋ, ਉਧਰ
ਤੇਰੇ ਨੌ ਤੋੜਨੇ ਦੇਖੀ ਅੱਜ ਘਰੇ ਜਾ ਕੇ।
ਲੋ ਖਾਤੇ ਕੱਢੀ ਹੱਲ ਦੋ ਮਿੰਟ
ਉੱਪਰ ਥੋੜਾ ਯਾਰ, ਦੋ ਮਿੰਟ ਜੇਬ ਚ ਪਾ ਫੜ ਕੇ ਇਹਨੂੰ।
ਤਾਂ ਚਲੋ ਦੋਸਤੋ, ਆਪਾਂ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਹਾਂ।
ਬੈਟਰੀ ਡਾਊਨ ਹੋ ਗਈ।
ਤੋ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਆਪਾਂ ਨਿਕਲ ਆਏ ਆ। ਓਏ ਨੋ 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 ਨੋ।
ਬੱਦੇ ਆ ਚੀਜੀ ਲੜੇ।
ਤੇ ਅਸੀਂ ਗਏ ਸੀਗੇ ਜੀ ਉਹ ਮੈਂ ਮੰਗਣ ਮੰਗਦੇ ਮੰਗਦੀ ਕਿੱਥੇ ਜੀ
ਮੰਗਣ ਦੇ।
ਮੰਗਣ ਦੇ ਆ ਲੈ ਗਿਆ ਮੰਗਣ।
ਦੇ ਦੇ ਡੱਬਾ।
ਕਹਿੰਦਾ ਵੀਰਾ ਤਾਂ ਗਰਮੀ ਬਹੁਤ ਹੈ ਇੱਥੇ।
ਗਾਜੇ ਤਾਂ ਆਲੂਆਂ ਪਿੱਛੇ ਲੜ ਪੈਂਦੇ ਆ।
ਨਹੀਂ ਨਹੀਂ, ਇੰਨੀ ਛੇਤੀ ਇੰਨੇ ਗਰਮ ਕੱਢਤੇ ਉਹਨਾਂ ਨੇ। ਹਾਂ ਰਿੱਤੇ ਆ ਠੀਕ ਆ।
ਭਾਂ ਦੇ ਰਹਿਣ ਦੇ, ਉਹ ਜੋਗੇ ਵੀ ਰਹਿਣ ਦੇ, ਜਵਾਕੜੀ ਜੋਗੇ।
ਵਾਧੂ ਉਹਦੇ ਚ ਲਾਰਜ ਆ ਇਹ।
ਇਹ ਲਾਲ ਹੈ, ਦੂਜਾ ਕਿਹੜਾ ਹੁੰਦਾ ਨੀਲਾ ਹੈ?
ਲੈ ਲਾਲ
ਲਾਰ ਚ ਤਾਂ ਕੀ ਮੁੱਕਣੇ ਨਹੀਂ।
ਨਹੀਂ, ਇਹ ਲਾਲ ਹੈ ਤੇ ਫਿਰ ਦੂਜਾ ਨਹੀਂ ਨਹੀਂ, ਜਿੱਦਾਂ ਤੁਸੀਂ ਕਹਿੰਦੇ ਲਾਲ ਹੈ, ਲਾਲ ਵੱਡਾ ਵਾ ਤੇ ਨੀਲਾ ਛੋਟਾ ਹੁੰਦਾ।
लाल बाथरूम के लिए, नीला टॉयलेट के लिए। ਆਹੋ,
ਲਾਲ ਹੁਣ ਲਾਰਜ ਲਾਰਜ।
ਹਾਂ,
ਉਹ ਬੰਦਾ ਕਿਵੇਂ ਟੇਢਾ ਜਿਹਾ ਬੈਠਾ ਹੈ।
ਅਗਲੇ ਨੂੰ ਜਗ੍ਹਾ ਘੱਟ ਮਿਲੀ ਹੋਊਗੀ।
ਨਹੀਂ, ਗੁਰਦੁਆਰੇ ਲੰਗਰ ਨਹੀਂ ਸਵਾਦ ਲੱਗਿਆ ਤੁਹਾਨੂੰ?
ਹੂੰ।
ਸਵਾਦ ਲੱਗਾ ਸੀ, ਮੈਂ ਕਿਹਾ ਰੋਟੀ ਖਾਧੀ ਹੈ।
ਬਾਬੇ ਮੰਡੀਰ ਨਹੀਂ ਦੇਖਦੀ ਸੱਚੀ, ਚਲਾਉਣ ਲੱਗੀ ਆ। ਦੇਖ ਕਿਵੇਂ ਜਾਂਦੇ ਆ ਮੇਲ ਦੇ ਜਵਾਕ।
ਚਲੋ ਦੋਸਤੋ, ਮਿਲਦੇ ਆ ਜੀ।
ਖਾ ਪੀ ਕੇ।
ਤਾਂ ਦੋਸਤੋ, ਹੁਣ ਆਪਾਂ ਘਰੇ ਆ ਗਏ। ਘਰੇ ਆ ਗਏ,
ਆਏ
ਨਾ
ਰਾਤ ਹੋ ਗਈ ਆ,
ਮੰਮਾ,
ਨਹੀਂ, ਹੁਣ ਘਰੇ ਆਏ ਆ।
ਟਾਈਮ ਹੋ ਗਿਆ ਇਸ ਰਾਤ ਦੇ ਬਾਰਾਂ ਵੱਜ ਗਏ ਆ। ਤੇ ਗਾਇਸ, ਵਲੋਗ ਬਣਾਉਂਦੇ ਚੇਤੇ ਨੇ, ਅਸੀਂ ਬਿਜ਼ੀ ਹੋ ਗਏ ਥੋੜਾ ਜਿਹਾ, ਮਤਲਬ ਗਾਇਸ ਘਰੇ ਆ ਕੇ ਸੋ ਗਏ ਸੀ। ਉਹ ਵੇਖੋ ਇੱਧਰ।
ਤੂੰ ਹੀ ਸੁੱਤਾ ਮੈਂ ਤੇ ਮੈਂ ਤੇ ਕੋਈ ਸੁੱਤੀ ਨਹੀਂ ਸੀ,
ਕੋਈ ਵੀ ਨਹੀਂ ਸੁੱਤਾ, ਇਹੀ ਸੁੱਤਾ ਕੱਲਾ।
ਕੰਮ ਕਰਦੀ ਸੀ ਮੈਂ ਤੇ।
ਹਾਂ,
ਅੱਛਾ, ਤੁਸੀਂ ਕੰਮ
ਮੈਂ ਤੇ ਆਪ ਨਹੀਂ ਸੁੱਤਾ।
ਹਾਂ, ਆ ਮੇਰਾ ਵੱਡੇ ਵਾਲਾ ਬੱਚਾ ਥੱਕ ਗਿਆ, ਇਹਨੂੰ ਨਜ਼ਰ ਲੱਗ
ਕੋਈ ਵੀ ਨਹੀਂ ਸੁੱਤਾ।
ਵੀਹ ਮਿੰਟ ਰਹਿ ਗਏ,
ਗਈ ਆ।
ਇਹ ਬਿਮਾਰ ਹੋ ਗਿਆ।
ਵੀਹ ਮਿੰਟ ਰਹਿ ਗਏ।
ਇਹ ਤਾਂ ਬਾਹਰ ਹੀ ਹੋ ਗਿਆ ਇਹ ਤਾਂ।
ਇਹਨੂੰ ਛੱਡ।
ਗਾਇਜ਼ ਦੀ ਛਿੱਤਰ ਕੁੱਟ ਵੀ ਪਈ ਮੇਰੇ ਤੋਂ ਗਾਇਜ਼ ਇਹਦੇ।
ਵਧੀਆ ਲੱਗ ਗਈ ਆ।
ਤੇਰੇ ਕੁੱਟ ਪਈ ਜਿਹੜੀ ਉਹ ਵੀ ਦੱਸ ਦੇ, ਮੇਰੇ ਵੀ
ਆ ਵੀ ਦੱਸ ਦੇ।
ਮੰਮਾ ਮਾਰੇ ਜਾਂਦਾ ਵਾ ਢੋਈ ਤੇ ਨਾਲ ਇਹਨੂੰ ਪਤਾ ਚੰਗਾ ਭਲਾ ਦਰਦ ਹੁੰਦੀ ਆ।
ਮੇਰੀ ਮੰਮੀ ਨੇ ਚੁੱਪ
ਰਿਤੇ,
ਨਾ ਮਾਰ।
ਆ ਇੱਥੇ ਬੜੀ ਦਰਦ ਹੁੰਦੀ ਆ।
ਰਿਤੇ,
ਉਹ ਪਾਪਾ ਗਾਜਾਂ ਮਾਰਦੇ ਦਿੱਤੇ।
ਸੋਹਣਾ ਜਿਹਾ ਬੁੱਕਾ ਮੰਮਾ ਦਾ ਨਹੀਂ ਤੇ ਤੇਰੇ ਮੂੰਹ ਤੇ ਚੱਬਦਾ
ਹਾਂਜੀ
ਆ ਮੇਰਾ ਬੱਚਾ
ਔਰ
ਮੱਥੇ।
ਭੱਜ ਕੇ ਮੇਰੇ ਕੋਲ।
ਇੱਥੇ ਤੇਰਾ ਇਧਰਲਾ ਦੰਦ ਯੈਲੋ ਲੱਗਦਾ ਵਾ ਤੇ ਇਧਰਲਾ ਵਾਈਟ, ਵਲੋਗ 'ਚ ਦੇਖੀ।
ਰਿਤੇ, ਓ ਰਿਤੇ, ਆ ਮੇਰਾ ਸੋਨਾ ਪੁੱਤ ਭੱਜ ਕੇ ਮੇਰੇ ਕੋਲ ਆ ਜਾ।
ਹਾਂਜੀ।
ਤਾਂ ਚਲੋ ਦੋਸਤੋ ਆਪਣਾ ਸੌਰੀ ਸੌਰੀ
ਆਏ ਮੰਮਾ,
ਆਏ ਨਾ ਮਾਰ
ਸੌਰੀ
ਮੰਮਾ ਮੈਂ ਚੱਲਾ ਪਾਪਾ ਕੋ।
ਜਾ।
ਬਾਏ ਰਿਤੇ। ਫੜੀ ਫੜੀ ਫੜੀ।
ਰੀਤਾ ਗੇਮ ਪਾ ਗਿਆ, ਰੀਤਾ ਪਾ ਗਿਆ। ਓਏ
ਆਪਦੇ ਬਾਰੇ ਆਪਦੇ ਬਾਰੇ ਕਿਵੇਂ ਚੀਕਾਂ ਮਾਰਦਾ। ਰੀਤੇ ਨੇ ਮਨਿੰਦਰ ਪਲਟਾਤਾ ਸੀ। ਆ ਦੇਖ, ਆ ਦੇ, ਆ ਦੇ, ਆ ਗਿਆ।
ਤੂੰ ਭਲਾ ਪੁੱਛ ਮੈਂ ਕਿਉਂ ਭੱਜਦਾ ਮੈਂ?
ਮੈਨੂੰ ਸਾਰਾ ਪਤਾ ਵਾ ਸੈਂਡਲ ਵਾਲਾ।
ਆ ਨਹੀਂ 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 ਵਾਲੀ ਦਾ ਮੰਮੀ।
ਇਹ ਦੇਖੀ ਮੇਰੇ।
ਅੱਜ ਅੱਜ ਤੇਰਾ ਮੇਰਾ ਭਰੋਸਾ ਦੇਖਣਾ।
ਹਾਂ,
ਓਏ ਲਾਈਟਾਂ ਬੰਦ ਕਰੋ ਯਾਰ।
ਕਾਹਦਾ ਵੀ ਤੂੰ ਡਿੱਗਣ ਵਾਲਾ ਆ, ਦੇਖ ਡਿੱਗਣ ਵਾਲਾ ਤੇ ਇਹਦੇ ਬੈੱਡ ਮੁੱਕ ਗਿਆ ਇੱਥੇ।
ਮੈਨੂੰ ਤਾਂ ਸੱਟ ਬਹੁਤ ਲੱਗੂ, ਤੈਨੂੰ ਦੱਸਤੀ ਗੱਲ।
ਹਾਂ, ਮੈਂ ਛੱਡ ਵੀ ਦੇਣਾ।
ਹਾਂ,
ਮੈਂ ਤਾਂ ਲੈ ਕੇ ਡਿੱਗੂ ਨਾਲ।
ਮੈਨੂੰ ਕਿਵੇਂ ਲੈ ਕੇ ਡਿੱਗ ਜਾਏਗਾ? ਮੈਂ ਤਾਂ ਬਹੁਤ ਦੂਰ ਆ। ਨੰਨੇ, ਮੇਰੀ ਬਾਂਹ ਨਾ ਕੱਢਦੀ, ਕੁੱਤੇ ਛੱਡ ਦੇ।
ਗਾਇਸ ਦੇਖ ਲਓ, ਇੰਨਾ ਹੁੰਦੀ ਹੈ ਮੰਮੀ, ਇਹ ਹੁੰਦਾ ਮੰਮੀ ਦਾ ਪਿਆਰ।
ਬਾਹਰ ਨਿਕਲ ਜਾਣੀ ਤੇ ਮੈਂ ਤੈਨੂੰ ਦੱਸਤੀ ਗੱਲ। ਛੋਟੇ ਛੋਟੇ ਹੱਡ ਪੈਰਾਂ ਦੇ ਤੈਨੂੰ ਮੈਂ ਦੱਸਾਂ।
ਉਹ ਛੋਟੇ ਛੋਟੇ ਹੱਡ ਪੈਰ
ਛੋਟੇ ਛੋਟੇ।
ਮੇਰੇ, ਤੁਹਾਡੇ ਹੱਡ ਪੈਰ ਨਾ ਮੇਰੇ ਤੇ ਚਲ ਗਏ ਆ।
ਹਾਂ,
ਗਾਇਸ ਮੈਂ ਇੰਨਾ ਘਿਓ ਖਾਣਾ, ਇੰਨਾ
ਅੱਛਾ,
ਤੇ ਹੋ ਜਾ ਸੁੱਤੂ ਕਰ ਜਾ
ਮੱਖਣ ਸਾਰਾ ਕੁਝ ਖਾਣਾ, ਰੱਜ ਰੱਜ ਕੇ ਖਾਣਾ।
ਤੂੰ ਮੇਰੇ ਤੇ ਗਿਆ।
ਆ ਭੈਣ ਨੂੰ ਬਾਹਾਂ ਮੋਟੀਆਂ ਹੀ ਨੀ ਹੁੰਦੀਆਂ।
ਇਹ ਹੋਣੀਆਂ ਨਹੀਂ ਆ ਤੇ ਜੈਂਟਿਕ ਹੈ।
ਗਾਇਸ ਉਦੋਂ ਮੇਰੇ ਉਦੋਂ ਮੇਰੇ ਮਾਂ ਉਹ ਜੈਨੇਟਿਕ ਨਹੀਂ, ਹਾਂ ਹੁਣ ਤਾਂ ਮੰਮੀ ਫੜੀ ਹੋਈ ਸੀ।
ਮੰਮੀ ਬੜੀ
ਗਾਇਸ ਉਦੋਂ ਮੇਰੇ ਜਿਮ ਵਾਲੇ ਮਾਮਾ ਆਏ ਸੀ, ਟ੍ਰੇਨਰ ਨੇ ਵਧੀਆ ਨੇ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਮੈਂ ਪ- ਮੋਟਾ ਕਿਉਂ ਨਹੀਂ ਹੁੰਦਾ? ਮਾਮਾ ਕਹਿੰਦਾ ਮਾਮਾ ਕਹਿੰਦਾ ਤੇਰੇ ਜੈਨੇਟਿਕਸ ਨੇ ਤੇਰੀ ਮੰਮੀ ਤੇ ਚਲ ਗਏ।
ਵਾਈਡ ਐਂਗਲ ਲਾਉਣ ਵਾਲਾ ਖੜ ਜਾ। ਹੂੰ, ਫਿਰ ਕੀ ਆ?
ਗਾਇਸ ਆ ਦੇਖੋ, ਡੋਲੇ ਵੀ ਨਹੀਂ ਬਣਦੇ ਮੇਰੇ ਤਾਂ। ਨਹੀਂ ਬਣਦੇ,
ਹਾਂ, ਬਣ ਤਾਂ ਪਏ ਆ, ਏਡੇ ਏਡੇ ਡੋਲੇ ਆ, ਹੋਰ ਕੀ ਚਾਹੀਦਾ?
ਡੋਲੇ ਤਾਂ ਬਣਦੇ ਪਰ ਗਾਇਸ ਲੀਨ ਨਹੀਂ, ਲੀਨ ਆ ਮੈਂ ਜ਼ਿਆਦਾ ਲੀਨ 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 ਮਤਲਬ
ਡੋਲੀਆਂ ਹੈਗੀਆਂ, ਡੋਲੀਆਂ। ਲਿੰਡੀ ਆ ਦੇਖੀ, ਆ ਦੇ ਮੇਰੀਆਂ ਬਾਹਾਂ ਦੇਖ, ਆਏ ਆ ਨਾ ਇਹ ਫੱਟੀ ਜਿਹੀ ਵਾਲੀਆਂ, ਐਵੇਂ ਤੇਰੀਆਂ ਨੇ ਫੱਟੀ ਵਾਲੀਆਂ।
ਹੂੰ
ਉਹਦੇ ਆ ਦੇ, ਆ ਦੇਖ।
ਪਰ ਮੇਰੀ ਬਾਂਹ ਟਾਈਟ ਆ ਕਰਨਾ ਹੱਥ ਲਾ ਕੇ ਦੇਖ। ਤੇਰੀ She was hurting me, so she gets to copyright.
ਭਰਾਵਾ ਰਹਿਣ ਦੇ। ਗਾਈਜ਼, ਇੱਕ ਗੱਲ ਤੁਹਾਨੂੰ ਮੈਂ ਸਿਖਾਉਣੀ ਆ। ਕਈਆਂ ਨੂੰ ਨਾ ਸਾਡਾ ਵਲੌਗ ਇੰਗਲਿਸ਼ ਵਿੱਚ ਸ਼ੋਅ ਹੁੰਦਾ ਏ, ਉਹ ਪਤਾ ਕਿਵੇਂ ਸਹੀ ਹੁੰਦਾ ਵਾ?
ਅੱਜ ਮੈਂ ਤੁਹਾਨੂੰ ਦੱਸਦਾ ਵੀ ਆ ਜਾਓ ਇੱਧਰ।
ਆ ਦੇਖੋ, ਪੰਜਾਬੀ ਚ ਕਿਵੇਂ ਹੋਣਾ ਵਾ।
ਦੋਸਤੋ, ਆਪਣਾ ਵਲੋਗ ਆ, ਠੀਕ ਹੈ ਜੀ।
ਚਲ
ਆ ਸੈਟਿੰਗ ਤੇ ਦੱਬਣਾ, ਉਸ ਤੋਂ ਬਾਅਦ ਤੁਸੀਂ ਆਣਾ ਆਡੀਓ ਟਰੈਕ ਤੇ, ਫਿਰ ਇੱਥੇ ਦੋ ਆਪਸ਼ਨ ਹੁੰਦੇ, ਹਿੰਦੀ ਓਰੀਜਨਲ ਔਰ ਇੰਗਲਿਸ਼। ਤੁਸੀਂ ਆਹ ਦੱਬਣਾ, ਫਿਰ ਤੁਹਾਡਾ ਵਲੋਗ ਸਹੀ ਹੋ ਜਾਏਗਾ।
ਫਿਰ ਇਹ ਪੰਜਾਬੀ ਚੱਲੇਗਾ। ਆਂਟੀ, ਤੁਸੀਂ ਕੀ ਬਣਾਇਆ ਵਾ? ਆ ਫੜਿਓ।
ਨਹੀਂ, ਫਿਰ ਇਦਾਂ ਚੱਲੇਗਾ ਜੇ ਇੰਗਲਿਸ਼ ਚ ਹੋਏਗਾ।
ਹਮ।
ਗਾਂਧੀ ਗੋ ਯਾ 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 ਯਾ।
ਚੱਲ ਚੱਲ, ਯੈ ਯੈ ਤੇਰੀ ਕਰਾ ਦੇਣੀ ਮੈਂ। ਉਹ ਲੋਕ ਲੋਕ ਭਲਾ ਅੰਗਰੇਜ਼ੀ ਪੰਜਾਬੀ ਚ ਕਰਦੇ ਫਿਰਨਾ ਕਿ ਯੋ ਯੋ ਕਰੀ ਜਾਂਦੇ।
ਹੂੰ
ਨਹੀਂ ਗਾਇਸ, ਪੰਜਾਬੀ ਚ ਹੀ ਵਲੌਗ ਹੈ ਸਾਡਾ ਤੇ ਪੰਜਾਬੀ ਚ ਜਿੰਨਾ ਤੋਂ ਨਹੀਂ ਹੁੰਦਾ, ਸੈਟਿੰਗ ਤੇ ਜਾਣਾ, ਆਡੀਓ ਟਰੈਕ ਤੇ, ਉੱਥੇ ਹਿੰਦੀ ਓਰੀਜਨਲ ਤੇ ਕਰ ਦੇਣਾ ਹੈ ਤੇ ਫਿਰ ਤੁਹਾਡਾ ਵਲੌਗ ਪੰਜਾਬੀ ਚੱਲੇਗਾ।
ਹਿੰਦੀ ਓਰੀਜਨਲ। ਆਪਾਂ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। Love you to like, comment, share ਕਰ ਦਿਓ। ਹੁਣ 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 ਆਪਾਂ ਗੱਲ ਸੁਣ, ਹੁਣ ਆਪਣੇ ਵਲੋਗ ਇਸ ਰੈਗੂਲਰ ਆਉਣਗੇ, ਕਿਉਂਕਿ ਤੁਸੀਂ ਵਾਰ-ਵਾਰ ਸੋਚਦੇ ਹੋ ਪਿੱਛੇ ਕਦਮ ਮੁੜ ਕੇ ਦੇਖਣ, ਮੁੰਡਾ ਲੱਗਦਾ ਕਿਤੇ ਭੱਜ ਕੇ ਨਾ ਆ ਜੇ
ਆ ਦੇਖੋ ਗਾਇਸ, ਇਹ ਹਾਂ। ਕਿਚਨ ਆ ਜਾ ਆ, ਇੱਧਰ ਹੱਥ ਦੇਖ ਪਾਇਆ ਨਾਲ ਮੈਨੂੰ ਸਪੋਰਟ ਦੇਖੋ ਇਹਦੀ।
ਹੈ। ਦੋਸਤੋ, ਹੁਣ ਆਪਣੇ ਵਲੋਗ ਰੈਗੂਲਰ ਆਣਗੇ, ਕਿਉਂਕਿ ਹੁਣ ਆਪਾਂ ਰੈਗੂਲਰ ਹੋ ਚੁੱਕੇ ਹਾਂ, ਆਪਣੇ ਵਲੋਗ ਰੋਜ਼-ਰੋਜ਼ ਆਣਗੇ, ਇਸ ਕਰਕੇ ਹੁਣ।
ਨਵੀਆਂ ਨਵੀਆਂ ਹੁਣ ਆਪਾਂ ਖੇਡਾਂ ਕਰਿਆ ਕਰਾਂਗੇ।
ਹਾਂਜੀ ਗਾਇਸ, ਕੱਲ ਰਿਸ਼ਤਾ ਕੁੱਟ ਰਹੇ।
ਗਾਇਜ਼, ਹੁਣੀ ਇਹਦੀ ਕਲਾਸ ਲੱਗਣੀ ਹੈ ਮਨਿੰਦਰ ਦੀ ਤੇ ਉਹ ਤੁਹਾਨੂੰ ਸਵੇਰੇ ਦੱਸਾਂਗੇ ਕਿਹੜੀ ਗੱਲੋਂ ਲੱਗੀ ਹੈ।
ਕਿਉਂ? ਕਿਹੜੀ ਗੱਲ ਆ?
ਬਸ ਲੱਗਣੀ ਹੈ ਤਾਂ ਲੱਗਣੀ ਹੈ।
ਇੱਕ ਮਿੰਟ ਗਾਇਸ, ਪਹਿਲਾਂ ਮੈਂ ਕਲਾਸ ਲਵਾ ਲਾਂ, ਵਲੋਗ ਦਾ ਐਂਡ ਬਾਅਦ ਚੋਂ ਕਰੂੰਗਾ। ਹਾਂ, ਬੋਲਨੀ।
ਕੱਪੜੇ ਕੱਢ ਕੇ ਦੇ ਕੇ ਆਇਆ।
ਕੀ ਕਹਿੰਦਾ?
ਮੈਨੂੰ ਦੰਦਲਾਂ ਪੈਣ ਵਾਲੀਆਂ ਹੋ ਜਾਂਦੀਆਂ ਜਦ ਤੁਸੀਂ ਇੱਦਾਂ ਕਹਿੰਦੇ ਨੇ ਗੱਲ ਕਰਨੀ ਹੈ।
ਕਦੋਂ? ਸਾਰੇ ਪੁੱਠੇ ਸਿੱਧੇ ਕੰਮ ਚੇਤੇ ਆ ਜਾਂਦੇ ਆ।
ਹਾਂ,
ਬਸ ਫਿਰ ਅੱਜ ਤੇਰੇ ਨਾਲ ਉਹੀ ਹੋਣੇ ਆ।
ਉਹ ਦੱਸ ਦੇ ਗਾਇਸ, ਸਾਹਮਣੇ ਦੱਸ ਦੇ,
ਨਹੀਂ ਨਹੀਂ, ਕਿਉਂ ਦੱਸ ਦੇ?
ਮੈਨੂੰ ਡਰ ਲੱਗਦਾ,
ਗਾਇਜ਼, ਮੈਂ ਤੁਹਾਨੂੰ ਸਵੇਰੇ ਦੱਸੂੰਗੀ, ਠੀਕ ਹੈ?
ਮੈਨੂੰ ਤਾਂ ਦੱਸ ਦੇ।
ਪਹਿਲਾਂ ਇਹਦੇ ਨਾਲ ਮੈਂ ਸਲਾਹ ਕਰ ਲਵਾਂ।
ਹਾਂਜੀ ਗਾਇਸ, ਸਵੇਰੇ ਮਿਲਦੇ ਆ। ਇੱਕ ਮਿੰਟ ਰੁਕ ਜਾਓ, ਬ੍ਰੇਕ ਦੇ ਦਿਓ। ਹਾਂ, ਬੋਲ।